ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਿ ਕਿੰਨੇ ਦਿਨ ਦੀ ਸਮੱਸਿਆ ਖੜੀ ਹੋਈ ਹੈ, ਪਰ ਤੁਸੀਂ ਹੁਣ ਸਾਹਮਣੇ ਆਏ ਹੋ ਜੀ। ਲਗਾਤਾਰ ਸੁਖਬੀਰ ਬਾਦਲ ਕਹਿੰਦੇ ਜੋ ਸਾਡੀ ਸਰਕਾਰ ਆਏਗੀ ਅਸੀਂ ਬੰਨ ਪੱਕੇ ਕਰ ਦਾਂਗੇ, ਹੋ ਸਕਦਾ ਮੁਮਕਿਨ ਜੀ?
ਤੇ ਜੇ ਪਹਿਲਾਂ ਹੀ ਕਰ ਦਿੰਦੇ, ਪੰਦਰਾਂ ਸਾਲ ਰਹੀ ਹੈ ਤੇ ਆ ਨੌਬਤ ਹੀ ਨਾ ਆਉਂਦੀ ਜਿਹੜੀ ਅੱਜ ਨੌਬਤ ਅਸੀਂ ਹੰਢਾ ਰਹੇ ਹਾਂ।
ਪੈਰ ਲੱਗਣੇ ਬਹੁਤ ਔਖੇ ਹੁੰਦੇ, ਲੱਗਦਾ ਵੀ ਆਪਣੇ ਅਕਾਲੀ ਦਲ ਪੈਰ ਜਮਾਊਗਾ ਤੇ ਲੋਕ ਭਰੋਸਾ ਕਰਨਗੇ ਅੱਗੇ ਨੂੰ।
ਸਰਕਾਰਾਂ ਬਣਾਉਣਾ ਉਦੇਸ਼ ਨਹੀਂ ਹੈ, ਰਾਜਨੀਤੀ ਦੇ ਵਿੱਚ ਐਥਿਕਸ ਬਹਾਲ ਕਰਾਉਣਾ ਔਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜੂਝਣਾ, ਇਹ ਸਾਡਾ ਮਕਸਦ ਹੈ।
ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਆ, ਉੱਥੇ ਹੀ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਦਾ ਬੁਰਾ ਹਾਲ ਹੋਇਆ ਹੜ੍ਹ ਦੇ ਨਾਲ ਜੀ?
ਬਹੁਤ ਜ਼ਿਆਦਾ ਹੋਇਆ ਨੁਕਸਾਨ ਜਿਹੜਾ, ਮਤਲਬ ਅਣਕਿਆਸਿਆ ਨੁਕਸਾਨ ਹੈ ਇਹ, ਜਿਹਦਾ ਮੈਨੂੰ ਲੱਗਦਾ ਅੰਕੜਿਆਂ 'ਚ ਅੰਦਾਜ਼ਾ ਲਾਉਣਾ ਜਿਹੜਾ ਬੜਾ ਔਖਾ ਹੈ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਿ ਕਿੰਨੇ ਦਿਨ ਦੀ ਸਮੱਸਿਆ ਖੜੀ ਹੋਈ ਹੈ, ਪਰ ਤੁਸੀਂ ਹੁਣ ਸਾਹਮਣੇ ਆਏ ਹੋ ਜੀ।
ਨਹੀਂ, ਅਸੀਂ ਫਿਰੋਜ਼ਪੁਰ ਦੇ ਹਲਕੇ 'ਚ ਤੇ ਇੱਧਰ ਦੂਜਾ ਸੁਲਤਾਨਪੁਰ ਲੋਧੀ ਦਾ ਹਲਕਾ ਜਾਂ ਤਰਨਤਾਰਨ ਦਾ ਹਲਕਾ, ਉਹਦੇ ਅਸੀਂ ਵਿਚਰ ਰਹੇ ਸੀ। ਇੱਧਰ ਸਾਡੇ ਵਰਕਰਸ ਵਲੰਟੀਅਰ ਕੰਮ ਕਰ ਰਹੇ ਸੀ।
ਪਰ ਲੀਡਰ ਲਗਾਤਾਰ ਪੋਸਟਾਂ ਪਾ ਰਹੇ ਸੀ, ਪਰ ਪੋਸਟਾਂ ਅੰਦਰ ਕਿਤੇ ਪਿੱਛੇ ਰਹਿ ਗਏ ਸੋਸ਼ਲ ਮੀਡੀਆ ਤੇ
ਨਹੀਂ ਨਹੀਂ ਨਹੀਂ, ਉਹ ਬਈ ਇਹ ਦਿਖਾਵੇ ਦੀ ਉਹ ਗੱਲਬਾਤ ਜੀ ਬਹੁਤੀ ਚੰਗੀ ਵੀ ਨਹੀਂ ਹੈ।
ਜੀ। ਸੋ ਲਗਾਤਾਰ ਸੁਖਬੀਰ ਬਾਦਲ ਕਹਿੰਦੇ ਜੋ ਸਾਡੀ ਸਰਕਾਰ ਆਏਗੀ ਅਸੀਂ ਬੰਨ ਪੱਕੇ ਕਰ ਦਾਂਗੇ, ਹੋ ਸਕਦਾ ਮੁਮਕਿਨ ਜੀ?
ਤੇ ਜੇ ਪਹਿਲਾਂ ਹੀ ਕਰ ਦਿੰਦੇ, ਪੰਦਰਾਂ ਸਾਲ ਰਹੀ ਹੈ ਤੇ ਆ ਨੌਬਤ ਹੀ ਨਾ ਆਉਂਦੀ ਜਿਹੜੀ ਅੱਜ ਨੌਬਤ ਅਸੀਂ ਹੰਢਾ ਰਹੇ ਹਾਂ।
ਜੀ। ਸੋ ਪ੍ਰਧਾਨ ਜੀ, ਇੱਕ ਸਵਾਲ ਮੈਂ ਲੈਣਾ ਚਾਹੂੰਗਾ ਤੁਹਾਡੇ ਕੋਲੋਂ। ਜੋ ਲੋਕ ਕਹਿੰਦੇ ਨੇ, ਕਹਿੰਦੇ ਵੀ ਅਕਾਲੀ ਦਲ ਕਾਫੀ ਆਏ ਨੇ ਪਰ ਪੈਰ ਲੱਗਣੇ ਬਹੁਤ ਔਖੇ ਹੁੰਦੇ, ਲੱਗਦਾ ਵੀ ਆਪਣੇ ਅਕਾਲੀ ਦਲ ਪੈਰ ਜਮਾਊਗਾ ਤੇ ਲੋਕ ਭਰੋਸਾ ਕਰਨਗੇ ਅੱਗੇ ਨੂੰ?
ਜਦੋਂ ਅਕਾਲ ਪੁਰਖ ਵੱਲ ਹੋਵੇ, ਗੁਰੂ ਵੱਲ ਹੋਵੇ ਤੇ ਪੈਰ ਲੱਗ ਜਾਂਦੇ।
ਜੀ। ਸੋ ਐਨ ਆਰ I ਸਿੱਖਾਂ ਬਾਰੇ ਤੁਹਾਡੀ ਕੀ ਰਣਨੀਤੀ ਹੋਵੇਗੀ ਜੀ?
ਐਨ ਆਰ I ਸਿੱਖ ਸਾਡੀ ਰੀੜ੍ਹ ਦੀ ਹੱਡੀ ਹੈ। ਸਾਡੇ ਡਾਇਸਪੋਰਾ ਜਿਹੜਾ ਸਾਡਾ ਸਿੱਖ ਡਾਇਸਪੋਰਾ, ਇਹ ਸਾਡੀ ਸਹਾਇਤਾ ਕਰੇਗਾ, ਮਦਦ ਕਰੇਗਾ ਔਰ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ।
ਸੋ ਪ੍ਰਧਾਨ ਜੀ, ਪਾਰਟੀ ਜਾਣ ਲਈ ਫੰਡ ਦੀ ਲੋੜ ਪੈਂਦੀ ਹੈ, ਫੰਡ ਦਾ ਕਿੱਦਾਂ ਹੋਊਗਾ ਜੀ? ਮੈਂ ਕਰੋੜਾਂ ਰੁਪਏ ਇੱਕ ਸੀਟ ਦੇ ਉੱਤੇ ਲਾਦਾ, ਕੀ ਰਣਨੀਤੀ ਹੋਏਗੀ ਉਹਨੂੰ ਲੈ ਕੇ ਜੀ?
ਉਹ ਸਾਡੇ ਕੋਲ ਸਰਮਾਏਦਾਰ ਤਾਂ ਅਸੀਂ ਹੈ ਨਹੀਂ ਜੀ, ਨਾ ਹੀ ਜਿੰਨਾ ਪੈਸਾ ਦੂਜੀਆਂ ਪਾਰਟੀਆਂ ਦੇ ਕੋਲ ਹੈ, ਪਰ ਫਿਰ ਵੀ ਕੋਈ ਨਹੀਂ, ਅਸੀਂ ਮਿਆਰ ਸਥਾਪਿਤ ਕਰਨ ਵਾਸਤੇ ਆਏ ਹਾਂ ਰਾਜਨੀਤੀ ਦੇ ਅੰਦਰ। ਅਸੀਂ ਐਥਿਕਸ ਬਹਾਲ ਕਰਾਉਣ ਆਏ ਹਾਂ ਰਾਜਨੀਤੀ ਦੇ ਅੰਦਰ। ਸਰਕਾਰਾਂ ਬਣਾਉਣਾ ਉਦੇਸ਼ ਨਹੀਂ ਹੈ, ਰਾਜਨੀਤੀ ਦੇ ਵਿੱਚ ਐਥਿਕਸ ਬਹਾਲ ਕਰਾਉਣਾ ਔਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜੂਝਣਾ, ਇਹ ਸਾਡਾ ਮਕਸਦ
ਜੀ। ਸ਼ੁਕਰੀਆ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਦਾ ਬੁਰਾ ਹਾਲ ਹੋਇਆ ਹੜ੍ਹ ਦੇ ਨਾਲ ਜੀ?
ਹੈ। ਬਹੁਤ ਜ਼ਿਆਦਾ ਹੋਇਆ ਨੁਕਸਾਨ ਜਿਹੜਾ, ਮਤਲਬ ਅਣਕਿਆਸਿਆ ਨੁਕਸਾਨ ਹੈ ਇਹ, ਜਿਹਦਾ ਮੈਨੂੰ ਲੱਗਦਾ ਅੰਕੜਿਆਂ 'ਚ ਅੰਦਾਜ਼ਾ ਲਾਉਣਾ ਜਿਹੜਾ ਬੜਾ ਔਖਾ ਹੈ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਿ ਕਿੰਨੇ ਦਿਨ ਦੀ ਸਮੱਸਿਆ ਖੜੀ ਹੋਈ ਹੈ, ਪਰ ਤੁਸੀਂ ਹੁਣ ਸਾਹਮਣੇ ਆਏ ਹੋ ਜੀ।
ਨਹੀਂ, ਅਸੀਂ ਫਿਰੋਜ਼ਪੁਰ ਦੇ ਹਲਕੇ 'ਚ ਤੇ ਇੱਧਰ ਦੂਜਾ ਸੁਲਤਾਨਪੁਰ ਲੋਧੀ ਦਾ ਹਲਕਾ ਜਾਂ ਤਰਨਤਾਰਨ ਦਾ ਹਲਕਾ, ਉਹਦੇ ਅਸੀਂ ਵਿਚਰ ਰਹੇ ਸੀ। ਇੱਧਰ ਸਾਡੇ ਵਰਕਰਸ ਵਲੰਟੀਅਰ ਕੰਮ ਕਰ ਰਹੇ ਸੀ।
ਪਰ ਲੀਡਰ ਲਗਾਤਾਰ ਪੋਸਟਾਂ ਪਾ ਰਹੇ ਸੀ, ਪਰ ਪੋਸਟਾਂ ਅੰਦਰ ਕਿਤੇ ਪਿੱਛੇ ਰਹਿ ਗਏ ਸੋਸ਼ਲ ਮੀਡੀਆ ਤੇ
ਨਹੀਂ ਨਹੀਂ ਨਹੀਂ, ਉਹ ਬਈ ਇਹ ਦਿਖਾਵੇ ਦੀ ਉਹ ਗੱਲਬਾਤ ਜੀ ਬਹੁਤੀ ਚੰਗੀ ਵੀ ਨਹੀਂ ਹੈ।
ਜੀ। ਸੋ ਲਗਾਤਾਰ ਸੁਖਬੀਰ ਬਾਦਲ ਕਹਿੰਦੇ ਜੋ ਸਾਡੀ ਸਰਕਾਰ ਆਏਗੀ ਅਸੀਂ ਬੰਨ ਪੱਕੇ ਕਰ ਦਾਂਗੇ, ਹੋ ਸਕਦਾ ਮੁਮਕਿਨ ਜੀ?
ਤੇ ਜੇ ਪਹਿਲਾਂ ਹੀ ਕਰ ਦਿੰਦੇ, ਪੰਦਰਾਂ ਸਾਲ ਰਹੀ ਹੈ ਤੇ ਆ ਨੌਬਤ ਹੀ ਨਾ ਆਉਂਦੀ ਜਿਹੜੀ ਅੱਜ ਨੌਬਤ ਅਸੀਂ ਹੰਢਾ ਰਹੇ ਹਾਂ।
ਜੀ। ਸੋ ਪ੍ਰਧਾਨ ਜੀ, ਇੱਕ ਸਵਾਲ ਮੈਂ ਲੈਣਾ ਚਾਹੂੰਗਾ ਤੁਹਾਡੇ ਕੋਲੋਂ। ਜੋ ਲੋਕ ਕਹਿੰਦੇ ਨੇ, ਕਹਿੰਦੇ ਵੀ ਅਕਾਲੀ ਦਲ ਕਾਫੀ ਆਏ ਨੇ ਪਰ ਉਹ ਪੈਰ ਲੱਗਣੇ ਬਹੁਤ ਔਖੇ ਹੁੰਦੇ, ਲੱਗਦਾ ਵੀ ਆਪਣੇ ਅਕਾਲੀ ਦਲ ਪੈਰ ਜਮਾਊਗਾ ਤੇ ਲੋਕ ਭਰੋਸਾ ਕਰਨਗੇ ਅੱਗੇ ਨੂੰ?
ਜਦੋਂ ਅਕਾਲ ਪੁਰਖ ਵੱਲ ਹੋਵੇ, ਗੁਰੂ ਵੱਲ ਹੋਵੇ ਤੇ ਪੈਰ ਲੱਗ ਜਾਂਦੇ।
ਜੀ, ਸੋ ਐਨ ਆਰ I ਸਿੱਖਾਂ ਬਾਰੇ ਤੁਹਾਡੀ ਕੀ ਰਣਨੀਤੀ ਹੋਵੇਗੀ ਜੀ?
ਐਨ ਆਰ I ਸਿੱਖ ਸਾਡੀ ਰੀੜ੍ਹ ਦੀ ਹੱਡੀ ਹੈ। ਸਾਡੇ ਡਾਇਸਪੋਰਾ ਜਿਹੜਾ ਸਾਡਾ ਸਿੱਖ ਡਾਇਸਪੋਰਾ, ਇਹ ਸਾਡੀ ਸਹਾਇਤਾ ਕਰੇਗਾ, ਮਦਦ ਕਰੇਗਾ ਔਰ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ।
ਜੀ, ਸੋ ਪ੍ਰਧਾਨ ਜੀ, ਪਾਰਟੀ ਜਾਣ ਲਈ ਫੰਡ ਦੀ ਲੋੜ ਪੈਂਦੀ ਹੈ, ਫੰਡ ਦਾ ਕਿੱਦਾਂ ਹੋਊਗਾ ਜੀ? ਮੈਂ ਕਰੋੜਾਂ ਰੁਪਏ ਇੱਕ ਸੀਟ ਦੇ ਉੱਤੇ ਲਾਦਾ, ਕੀ ਰਣਨੀਤੀ ਹੋਏਗੀ ਉਹਨੂੰ ਲੈ ਕੇ ਜੀ?
ਉਹ ਸਾਡੇ ਕੋਲ ਸਰਮਾਏਦਾਰ ਤਾਂ ਅਸੀਂ ਹੈ ਨਹੀਂ ਜੀ, ਨਾ ਹੀ ਜਿੰਨਾ ਪੈਸਾ ਦੂਜੀਆਂ ਪਾਰਟੀਆਂ ਦੇ ਕੋਲ ਹੈ, ਪਰ ਫਿਰ ਵੀ ਕੋਈ ਨਹੀਂ, ਅਸੀਂ ਮਿਆਰ ਸਥਾਪਿਤ ਕਰਨ ਵਾਸਤੇ ਆਏ ਹਾਂ ਰਾਜਨੀਤੀ ਦੇ ਅੰਦਰ। ਅਸੀਂ ਐਥਿਕਸ ਬਹਾਲ ਕਰਾਉਣ ਆਏ ਹਾਂ ਰਾਜਨੀਤੀ ਦੇ ਅੰਦਰ। ਸਰਕਾਰਾਂ ਬਣਾਉਣਾ ਉਦੇਸ਼ ਨਹੀਂ ਹੈ, ਰਾਜਨੀਤੀ ਦੇ ਵਿੱਚ ਐਥਿਕਸ ਬਹਾਲ ਕਰਾਉਣਾ ਔਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜੂਝਣਾ, ਇਹ ਸਾਡਾ ਮਕਸਦ
ਜੀ। ਸ਼ੁਕਰੀਆ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਦਾ ਬੁਰਾ ਹਾਲ ਹੋਇਆ ਹੜ੍ਹ ਦੇ ਨਾਲ ਜੀ?
ਬਹੁਤ ਜ਼ਿਆਦਾ ਹੋਇਆ ਨੁਕਸਾਨ ਜਿਹੜਾ, ਮਤਲਬ ਅਣਕਿਆਸਿਆ ਨੁਕਸਾਨ ਹੈ ਇਹ, ਜਿਹਦਾ ਮੈਨੂੰ ਲੱਗਦਾ ਅੰਕੜਿਆਂ 'ਚ ਅੰਦਾਜ਼ਾ ਲਾਉਣਾ ਜਿਹੜਾ ਬੜਾ ਔਖਾ ਹੈ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਿ ਕਿੰਨੇ ਦਿਨ ਦੀ ਸਮੱਸਿਆ ਖੜੀ ਹੋਈ ਹੈ, ਪਰ ਤੁਸੀਂ ਹੁਣ ਸਾਹਮਣੇ ਆਏ ਹੋ ਜੀ।
ਨਹੀਂ, ਅਸੀਂ ਫਿਰੋਜ਼ਪੁਰ ਦੇ ਹਲਕੇ 'ਚ ਤੇ ਇੱਧਰ ਦੂਜਾ ਸੁਲਤਾਨਪੁਰ ਲੋਧੀ ਦਾ ਹਲਕਾ ਜਾਂ ਤਰਨਤਾਰਨ ਦਾ ਹਲਕਾ, ਉਧਰ ਅਸੀਂ ਵਿਚਰ ਰਹੇ ਸੀ। ਇੱਧਰ ਸਾਡੇ ਵਰਕਰਸ ਵਲੰਟੀਅਰ ਕੰਮ ਕਰ ਰਹੇ।
ਪਰ ਲੀਡਰ ਲਗਾਤਾਰ ਪੋਸਟਾਂ ਪਾ ਰਹੇ ਸੀ, ਪਰ ਪੋਸਟਾਂ ਅੰਦਰ ਕਿਤੇ ਪਿੱਛੇ ਰਹਿ ਗਏ ਸੋਸ਼ਲ ਮੀਡੀਆ ਤੇ
ਨਹੀਂ ਨਹੀਂ ਨਹੀਂ, ਉਹ ਇਹ ਦਿਖਾਵੇ ਦੀ ਉਹ ਗੱਲਬਾਤ ਜੀ ਬਹੁਤੀ ਚੰਗੀ ਵੀ ਨਹੀਂ ਹੈ।
ਜੀ। ਸੋ ਲਗਾਤਾਰ ਸੁਖਬੀਰ ਬਾਦਲ ਕਹਿੰਦੇ ਜੋ ਸਾਡੀ ਸਰਕਾਰ ਆਏਗੀ ਅਸੀਂ ਬੰਨ ਪੱਕੇ ਕਰ ਦਾਂਗੇ, ਹੋ ਸਕਦਾ ਮੁਮਕਿਨ ਜੀ?
ਤੇ ਜੇ ਪਹਿਲਾਂ ਹੀ ਕਰ ਦਿੰਦੇ, ਪੰਦਰਾਂ ਸਾਲ ਰਹੀ ਹੈ ਤੇ ਆ ਨੌਬਤ ਹੀ ਨਾ ਆਉਂਦੀ ਜਿਹੜੀ ਅੱਜ ਨੌਬਤ ਅਸੀਂ ਹੰਢਾ ਰਹੇ ਹਾਂ
ਜੀ। ਸੋ ਪ੍ਰਧਾਨ ਜੀ, ਇੱਕ ਸਵਾਲ ਮੈਂ ਲੈਣਾ ਚਾਹੂੰਗਾ ਤੁਹਾਡੇ ਕੋਲੋਂ, ਜੋ ਲੋਕ ਕਹਿੰਦੇ ਨੇ, ਕਹਿੰਦੇ ਵੀ ਅਕਾਲੀ ਦਲ ਕਾਫੀ ਆਏ ਨੇ ਪਰ ਉਹ ਪੈਰ ਲੱਗਣੇ ਬਹੁਤ ਔਖੇ ਹੁੰਦੇ, ਲੱਗਦਾ ਵੀ ਆਪਣੇ ਅਕਾਲੀ ਦਲ ਪੈਰ ਜਮਾਊਗਾ ਤੇ ਲੋਕ ਭਰੋਸਾ ਕਰਨਗੇ ਅੱਗੇ ਨੂੰ?
ਜਦੋਂ ਅਕਾਲ ਪੁਰਖ ਵੱਲ ਹੋਵੇ, ਗੁਰੂ ਵੱਲ ਹੋਵੇ ਤੇ ਪੈਰ ਲੱਗ ਜਾਂਦੇ।
ਜੀ। ਸੋ ਐਨ ਆਰ I ਸਿੱਖਾਂ ਬਾਰੇ ਤੁਹਾਡੀ ਕੀ ਰਣਨੀਤੀ ਹੋਵੇਗੀ ਜੀ?
ਐਨ ਆਰ I ਸਿੱਖ ਸਾਡੀ ਰੀੜ੍ਹ ਦੀ ਹੱਡੀ ਹੈ। ਸਾਡੇ ਡਾਇਸਪੋਰਾ ਜਿਹੜਾ ਸਾਡਾ ਸਿੱਖ ਡਾਇਸਪੋਰਾ, ਇਹ ਸਾਡੀ ਸਹਾਇਤਾ ਕਰੇਗਾ, ਮਦਦ ਕਰੇਗਾ ਔਰ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ।
ਜੀ। ਸੋ ਪ੍ਰਧਾਨ ਜੀ, ਪਾਰਟੀ ਜਾਣ ਲਈ ਫੰਡ ਦੀ ਲੋੜ ਪੈਂਦੀ ਹੈ, ਫੰਡ ਦਾ ਕਿੱਦਾਂ ਹੋਊਗਾ ਜੀ? ਮੈਂ ਕਰੋੜਾਂ ਰੁਪਏ ਇੱਕ ਸੀਟ ਦੇ ਉੱਤੇ ਲਾਦਾ, ਕੀ ਰਣਨੀਤੀ ਹੋਏਗੀ ਉਹਨੂੰ ਲੈ ਕੇ ਜੀ?
ਉਹ ਸਾਡੇ ਕੋਲ ਸਰਮਾਏਦਾਰ ਤਾਂ ਅਸੀਂ ਹੈ ਨਹੀਂ ਜੀ, ਨਾ ਹੀ ਜਿੰਨਾ ਪੈਸਾ ਦੂਜੀਆਂ ਪਾਰਟੀਆਂ ਦੇ ਕੋਲ ਹੈ, ਪਰ ਫਿਰ ਵੀ ਕੋਈ ਨਹੀਂ, ਅਸੀਂ ਮਿਆਰ ਸਥਾਪਿਤ ਕਰਨ ਵਾਸਤੇ ਆਏ ਹਾਂ ਰਾਜਨੀਤੀ ਦੇ ਅੰਦਰ। ਅਸੀਂ ਐਥਿਕਸ ਬਹਾਲ ਕਰਾਉਣ ਆਏ ਹਾਂ ਰਾਜਨੀਤੀ ਦੇ ਅੰਦਰ। ਸਰਕਾਰਾਂ ਬਣਾਉਣਾ ਉਦੇਸ਼ ਨਹੀਂ ਹੈ, ਰਾਜਨੀਤੀ ਦੇ ਵਿੱਚ ਐਥਿਕਸ ਬਹਾਲ ਕਰਾਉਣਾ ਔਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜੂਝਣਾ, ਇਹ ਸਾਡਾ ਮਕਸਦ।
ਜੀ। ਸ਼ੁਕਰੀਆ। ਸੋ ਇਸ ਨਾਲ ਸਾਡੇ ਨਾਲ Gaini Harpreet Singh ਜੋ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ, ਕਈ ਗੱਲਾਂ ਉਹਨਾਂ ਨੇ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੇ ਸੀ ਤੇ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਜੇ ਪਹਿਲਾਂ ਕੰਮ ਕੀਤੇ ਹੁੰਦੇ ਤਾਂ ਅੱਜ ਇਹ ਦਿਨ ਦੇਖਣੇ ਨਾ ਪੈਂਦੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।